Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅ, ਪੰਜਾਬ ਸਰਕਾਰ ਨੇ ਜਿੰਨਾ ਜਿੱਦਾਂ ਗੰਨੇ ਦਾ ਭਾਅ ਫਿਕਸ ਕਰਤਾ ਹੈ, ਚਾਰ ਸੌ ਇੱਕ ਰੁਪਏ ਗੰਨੇ ਦਾ ਭਾਅ ਫਿਕਸ ਕੀਤਾ ਗਿਆ, ਜਿਹੜਾ ਸਾਰਾ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਹੈ। ਤੇ ਮੈਂ ਜਿਹੜੀਆਂ ਸਾਡੀਆਂ ਨੌ ਸ਼ੂਗਰ ਮਿਲਸ ਹੈ ਉਹ ਸ਼ੂਗਰ ਫੈਡ ਦੀਆਂ, ਅਸੀਂ ਉਹ ਵਿਜ਼ਿਟ ਕਰ ਰਹੇ ਹਾਂ ਤਾਂ ਕਿ ਕਿਸਾਨ ਭਰਾਵਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਖੱਜਲ ਖਵਾਰੀ ਨਾ ਹੋਏ, ਟਾਈਮ ਸਿਰ ਉਹਨਾਂ ਦਾ ਗੰਨਾ ਪੀੜਿਆ ਜਾ ਸਕੇ, ਵੇਟਿੰਗ ਪੀਰੀਅਡ ਵੀ ਜ਼ਿਆਦਾ ਨਾ ਰਹੇ। ਇਸੀ ਕਰਕੇ ਮੈਂ ਅੱਜ ਇੱਥੇ ਵਿਜ਼ਿਟ ਕੀਤੀ ਹੈ ਤੇ ਵਿ- ਅਸੀਂ ਇਹਨਾਂ ਨੂੰ ਇਹੀ ਹਦਾਇਤਾਂ ਦਿੱਤੀਆਂ ਕਿ ਸਾਡੀ ਰਿਕਵਰੀ ਮੈਕਸਿਮਮ ਆਉਣੀ ਚਾਹੀਦੀ ਹੈ ਔਰ ਕਿਸਾਨ ਭਰਾਵਾਂ ਨੂੰ ਵੀ ਅਪੀਲ ਹੈ ਕਿ ਜਿਹੜਾ ਫੁੱਲੀ ਮੈਚਿਓਰਡ ਗੰਨਾ ਹੋਏ ਔਰ ਰਟੂਨ ਦਾ ਹੋਏ, ਉਹ ਪਹਿਲਾਂ ਲੈ ਕੇ ਆਉਣ। ਔਰ ਕਿਸੇ ਕਿਸਮ ਦੀ ਜੇ ਕੋਈ ਪ੍ਰੋਬਲਮ ਆਉਂਦੀ ਹੈ, ਉਹਦੇ ਲਈ ਅਸੀਂ ਨੋਡਲ ਆਫੀਸਰ ਨਿਯੁਕਤ ਕੀਤੇ, ਨੋਡਲ ਆਫੀਸਰਸ ਦਾ ਨੰਬਰ ਦਿੱਤਾ ਗਿਆ। ਔਰ ਉਸ ਤੋਂ ਇਲਾਵਾ ਜੋ ਪਰਚੀ ਸਿਸਟਮ ਹੈ, ਪਰਚੀ ਸਿਸਟਮ ਵੀ ਰੋਜ਼ ਦਾ ਰੋਜ਼ ਡਿਸਪਲੇ ਹੋਇਆ ਕਰੇਗਾ ਬਾਹਰ, ਤਾਂ ਕਿ ਕਿਸਾਨ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਤਾਂ ਉਹ ਇਮੀਡੀਏਟਲੀ ਇੱਥੇ ਸਾਡੇ ਜੀਐਮ ਸਾਹਿਬ ਹੈ, ਨੋਡਲ ਆਫੀਸਰ ਹੈ, ਉਹਨਾਂ ਨੂੰ ਅ, ਉਹਨਾਂ ਨਾਲ ਰਾਬਤਾ ਕਰ ਸਕਣ।
ਸੀਜ਼ਨ ਬ੍ਰੇਕ ਕਦੋਂ ਚਾਲੂ ਹੋਣੀ ਮੈਮ?
ਸੀਜ਼ਨ ਸਾਡਾ ਇਹ ਮ- ਜਿਹੜੀ ਨਵਾਂਸ਼ਹਿਰ ਮਿਲ ਹੈ, ਉਨੱਤੀ ਤਰੀਕ ਨੂੰ ਸ਼ੁਰੂ ਹੋ ਰਹੀ ਹੈ, ਗੁਰਦਾਸਪੁਰ ਮਿਲ ਉਨੱਤੀ ਤਰੀਕ ਨੂੰ ਸ਼ੁਰੂ ਹੋ ਰਹੀ ਹੈ। ਕੁਛ ਇੱਕ ਮਿੱਲਾਂ ਸਾਡੀਆਂ ਪਹਿਲੀ ਨੂੰ ਸ਼ੁਰੂ ਹੋ ਰਹੀਆਂ, ਦੋ ਨੂੰ ਸ਼ੁਰੂ ਹੋ ਰਹੀਆਂ, ਤਿੰਨ ਨੂੰ, ਬਟਾਲਾ ਪੰਜ ਨੂੰ ਸ਼ੁਰੂ ਹੋ ਰਹੀ ਹੈ, ਫਾਜ਼ਿਲਕਾ ਵਾਲੇ ਪਾਸੇ ਗੰਨਾ ਲੇਟ ਆਉਂਦਾ ਤੇ ਉਹ ਦਸ ਤਰੀਕ ਨੂੰ ਸ਼ੁਰੂ ਹੋ ਰਹੀ ਹੈ। ਸਾਰੀਆਂ ਮਿਲਸ।
ਟੀਚਾ ਕਿੰਨਾ ਰੱਖਿਆ ਗਿਆ ਇਸ ਵਾਰ ਦਾ?
ਸਾਡਾ ਜਿਹੜਾ ਅਸੀਂ ਨੌ ਮਿੱਲਾਂ 'ਚ ਗੰਨਾ ਪੀੜਨਾ ਹੈ, ਉਹ ਸਾਡਾ ਤਕਰੀਬਨ ਦੋ ਲੱਖ ਤੇਤੀ ਹਜ਼ਾਰ ਕੁਇੰਟਲ ਦੇ ਆਸ-ਪਾਸ ਕ੍ਰਸ਼ ਕਰਨਾ ਹੈ ਗੰਨਾ। ਤੇ ਸਾਡਾ ਇਹੀ ਹੈ ਕਿ ਅਸੀਂ ਪੂਰਾ ਦਾ ਪੂਰਾ ਗੰਨਾ ਕ੍ਰਸ਼ ਕਰ ਸਕੀਏ। ਜੇ ਕੋਈ ਪ੍ਰੋਬਲਮ ਆਏਗੀ ਤੇ ਸਾਡੀ ਜਿਹੜੀਆਂ ਪ੍ਰਾਈਵੇਟ ਸ਼ੂਗਰ ਮਿਲਸ ਹੈ, ਉਹਨਾਂ ਨਾਲ ਵੀ ਸਾਡਾ ਰਾਬਤਾ ਹੈ, ਨਾਲ ਦੀ ਨਾਲ ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤੇ ਸਾਨੂੰ ਬਸ ਇਹੀ ਹੈ ਕਿ ਪ੍ਰੋਬਲਮ ਕੋਈ ਕਿਸੇ ਤਰ੍ਹਾਂ ਦੀ ਆਏ ਨਾ, ਕਿਸਾਨ ਨੂੰ ਸਮੇਂ ਸਿਰ ਪੇਮੈਂਟ ਮਿਲੇ, ਖੱਜਲ ਖੁਆਰ ਨਾ ਹੋਏ ਕਿਸਾਨ ਔਰ ਸਮੇਂ ਸਿਰ ਉਹਨਾਂ ਦਾ ਗੰਨੇ ਨੂੰ ਪੀੜਿਆ ਜਾ ਸਕੇ ਜੀ।
ਨਵਾਂ ਸਰ ਕਿਤਨਾ ਹੋਏਗਾ ਸੀਜ਼ਨ, ਪਿਰਾਈ ਸੀਜ਼ਨ ਕਿਤਨਾ ਹੋਏਗਾ
ਪੈਂਤੀ ਲੱਖ ਦੇ ਆਸ-ਪਾਸ ਦਾ ਗੰਨਾ ਇਹਨਾਂ ਨੇ ਬੌਂਡ ਕੀਤਾ ਹੈ ਜੀ।
ਨਵਾਂ ਸਰ ਦਾ? ਪੇਮੈਂਟ ਦਾ ਮੈਮ ਕਿੱਦਾਂ ਹੋਏਗਾ ਇਸ ਤਰ੍ਹਾਂ ਨੂੰ?
ਪੇਮੈਂਟ ਨਾਲ ਦੀ ਨਾਲ ਹੋਏਗੀ ਜੀ, ਪੇਮੈਂਟ ਦੀ ਕੋਈ ਐਸੀ ਗੱਲ ਨਹੀਂ ਹੈ। ਸੀਐਮ ਸਾਹਿਬ ਦੇ ਹੁਕਮਾਂ ਮੁਤਾਬਿਕ ਅਸੀਂ ਮੀਟਿੰਗ ਕਰ ਲਈ ਹੈ, ਫਾਈਨੈਂਸ ਵਾਲਿਆਂ ਨਾਲ ਵੀ ਮੀਟਿੰਗ ਕਰ ਲਈ ਹੈ ਤੇ ਪੇਮੈਂਟ ਗੰਨੇ ਦੀ ਨਾਲ ਦੀ ਨਾਲ ਕਿਸਾਨਾਂ ਨੂੰ ਹੋਏਗੀ।
ਮਸ਼ੀਨਰੀ ਸਾਰੀ ਠੀਕ ਹੈ ਮੈਮ, ਕੋਈ ਪਰੇਸ਼ਾਨੀ ਵਿੱਚੋਂ ਨਹੀਂ ਆਊਗੀ ਕਿਸਾਨ ਕਿਸਾਨਾਂ ਨੂੰ?
ਬਿਲਕੁਲ ਠੀਕ ਹੈ ਜੀ, ਮਸ਼ੀਨਰੀ ਸਾਰੀ, ਜੋ ਮਸ਼ੀਨਰੀ ਦੀ ਮੇਨਟੇਨੈਂਸ ਔਰ ਉਹ ਕੰਟਰੈਕਟਸ ਵਗੈਰਾ ਕਰਨੇ ਸੀ, ਸਾਰੇ ਉਹਨਾਂ ਨੇ ਕਰ ਲਏ। ਮੇਨਟੇਨੈਂਸ ਸਾਰੀ ਪ੍ਰੋਪਰ ਹੈਗੀ, ਸਾਰੇ ਟਰਾਇਲਸ ਕਰ ਲਿੱਤੇ ਗਏ ਹੈ, ਸਟੀਮ ਟਰਾਇਲ, ਵਾਟਰ ਟਰਾਇਲ, ਸਾਰੇ ਟਰਾਇਲਸ ਕੰਪਲੀਟ ਹੈ। ਤੇ ਇਹੀ ਦੇਖਣ ਲਈ ਅਸੀਂ ਆਏ ਹਾਂ, ਇਹੀ ਦੇਖਣ ਲਈ ਮੈਂ ਸਾਰੀਆਂ ਹੋਰ ਵੀ ਮਿਲਾਂ ਵਿਜ਼ਿਟ ਕਰ ਰਹੀ ਹਾਂ ਤਾਂ ਕਿ ਸਾਨੂੰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ, ਪ੍ਰੋਬਲਮ ਨਹੀਂ ਆਉਣੀ ਚਾਹੀਦੀ।
Okay, thank you.
Thank you, thank you so much.
ਸਿਆਸੀ ਗੁੰਡਿਆਂ ਵੱਲੋਂ ਕਤਲ ਕੀਤੇ ਗਏ ਸੀ ਕਿਸਾਨ ਤੇ ਪੱਤਰਕਾਰ, ਉਹਨਾਂ ਨੂੰ ਇਨਸਾਫ ਦਿਵਾਉਣ ਦੀ ਮੰਗ, ਸਾਰੀਆਂ ਫਸਲਾਂ ਤੇ ਖਰੀਦ ਦੀ ਗਰੰਟੀ ਦੀ ਮੰਗ, ਮਜ਼ਦੂਰਾਂ ਦੀਆਂ ਮੰਗਾਂ, ਜਿਹੜੀਆਂ ਮਜ਼ਦੂਰਾਂ ਦੀਆਂ ਜਿਹੜੀਆਂ ਚਾਰ ਜਿਹੜੇ ਕੋਡ ਲਾਗੂ ਕੀਤੇ ਆ, ਉਹਨਾਂ ਨੂੰ ਖਤਮ ਕਰਾਉਣ ਲਈ ਦੇ ਲਈ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ, ਤੇ ਇਹ ਜ਼ਿਲ੍ਹਾ ਪੱਧਰ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਅੱਜ ਜਿਹੜੀਆਂ ਸਾਡੀਆਂ ਮੰਗਾਂ ਬਕਾਇਆ ਰਹਿ ਗਈਆਂ ਸੀਗੀਆਂ, ਐਮਐਸਪੀ ਦੀ ਮੰਗ।
ਵੜੈਚ, ਸੂਬਾ ਪ੍ਰਧਾਨ, Indian Federation of Trade Union. ਅੱਜ ਜਿਹੜਾ ਇਹ ਸਾਰੇ ਦੇਸ਼ ਦੇ ਵਿੱਚ ਪ੍ਰੋਗਰਾਮ ਹੋ ਰਹੇ ਆ ਜ਼ਿਲ੍ਹਾ ਹੈੱਡਕੁਆਟਰਾਂ ਤੇ, ਇਹ ਕਿਸਾਨ ਅੰਦੋਲਨ ਨੂੰ ਚਾਰ ਵਰ੍ਹੇ ਜਿਹੜੇ ਹੋ ਗਏ ਆ ਔਰ ਇਹ ਟ੍ਰੇਡ ਯੂਨੀਅਨਾਂ ਤੇ ਕਿਸਾਨ ਯੂਨੀਅਨਾਂ ਵੱਲੋਂ ਰਲ ਕੇ ਪ੍ਰੋਗਰਾਮ ਜਿਹੜੇ ਆਰਗੇਨਾਈਜ਼ ਕੀਤੇ ਜਾ ਰਹੇ ਆ ਤੇ ਅੱਜ ਦੇ ਦਿਨ ਨੂੰ ਐਂਟੀ ਕਾਰਪੋਰੇਟ ਡੇ ਵਜੋਂ ਮਨਾਇਆ ਜਾ ਰਿਹਾ, ਕਿਉਂਕਿ ਇਹ ਕਾਰਪੋਰੇਟ ਕੰਪਨੀਆਂ ਦਾ ਪੰਜਾਬ ਦੀ, ਹਿੰਦੁਸਤਾਨ ਦੀ ਖੇਤੀ ਤੇ ਬਹੁਤ ਵੱਡਾ ਹਮਲਾ ਸੀ, ਜਿਹਦੇ ਖਿਲਾਫ ਤਿੰਨ ਕਾਲੇ ਕਾਨੂੰਨ ਮੋਦੀ ਸਰਕਾਰ ਨੇ ਬਣਾਏ ਸੀ ਤੇ ਉਹਨਾਂ ਦੇ ਖਿਲਾਫ ਇੱਕ ਸਾਲ ਐਜੀਟੇਸ਼ਨ ਚੱਲੀ ਔਰ ਸਫਲਤਾਪੂਰਵਕ ਇਸ ਸੰਘਰਸ਼ ਨੇ ਸ਼ਾਂਤਮਈ ਢੰਗ ਦੇ ਨਾਲ ਆਪਣੀ ਗੱਲ ਕਹੀ ਤੇ ਉਹ ਕਾਨੂੰਨ ਵਾਪਸ ਕਰਾਉਣ ਦੇ ਲਈ ਮੋਦੀ ਸਰਕਾਰ ਮਜਬੂਰ ਹੋਣੀ ਪਈ। ਤੇ ਇਸੇ ਤਰ੍ਹਾਂ ਕਰੋਨਾ ਪੀਰੀਅਡ ਦੇ ਦੌਰਾਨ ਮਜ਼ਦੂਰ ਵਰਗ ਦੇ ਲਈ ਵੀ ਮੋਦੀ ਕੋਡ ਨੇ, ਮੋਦੀ ਸਰਕਾਰ ਨੇ ਚਾਰ ਕੋਡ ਜਿਹੜੇ ਲੈ ਕੇ ਆਏ ਆ ਔਰ ਅਸੀਂ ਇਹ ਮੰਗ ਕਰਦੇ ਹਾਂ ਮਜ਼ਦੂਰ ਯੂਨੀਅਨਾਂ ਵੱਲੋਂ ਕਿ ਉਹ ਕੋਡ ਜਿਹੜੇ ਵਾਪਸ ਲਏ ਜਾਣ। ਉਹਦੇ ਨਾਲ ਮਜ਼ਦੂਰਾਂ ਦੇ ਹੱਕ ਹਕੂਕ ਹੈ ਜਿਹੜੇ ਉਹ ਖੋਹੇ ਜਾ ਰਹੇ ਆ ਤੇ ਕਾਰਪੋਰੇਟ ਘਰਾਣਿਆਂ ਨੂੰ, ਇੰਡਸਟਰੀਲਿਸਟ ਘਰਾਣਿਆਂ ਨੂੰ ਜਿਹੜਾ ਵੱਧ ਅਧਿਕਾਰ ਦਿੱਤੇ ਜਾ ਰਹੇ ਆ। ਇੱਥੋਂ ਤੱਕ ਕਿ ਮਜ਼ਦੂਰਾਂ ਦੀ ਜਿਹੜੀ ਹੈ ਲੜਾਈ ਕਰਨ ਦੀ ਸ਼ਕਤੀ ਹੈ ਉਹਨੂੰ ਕਮਜ਼ੋਰ ਕੀਤਾ ਜਾ ਰਿਹਾ, ਹੜਤਾਲ ਦਾ ਅਧਿਕਾਰ ਜਿਹੜਾ ਉਹ ਖੋਹਿਆ ਜਾ ਰਿਹਾ, ਮਾਲਕਾਂ ਨੂੰ ਮਜ਼ਦੂਰਾਂ ਨੂੰ ਕੱਢਣ ਦੇ ਅਧਿਕਾਰ ਜਿਹੜੇ ਉਹ ਦਿੱਤੇ ਜਾ ਰਹੇ ਆ, ਹਾਇਰ ਐਂਡ ਫਾਇਰ ਦੀ ਨੀਤੀ ਜਿਹੜੀ ਲੈ ਕੇ ਆ ਰਹੀ ਹੈ।
ਇੱਕ ਇੱਕ ਪਾਸੇ ਤਾਂ ਆਪਣੇ ਪੰਜਾਬ ਦੇ ਵਿੱਚ ਚੱਲ ਰਿਹਾ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਹੈਗੇ ਆ ਉਹਨਾਂ ਦੀ ਵੋਟ ਵੀ ਖਤਮ ਕੀਤੀ ਜਾਵੇ, ਉਹਨਾਂ ਦੀ ਸਪੋਰਟ ਵੀ ਜਿਹੜੀ ਆ ਉਹ ਲੈ ਖਤਮ ਕੀਤੀ ਜਾਵੇ, ਲੇਕਿਨ ਜਿਹੜੀਆਂ ਯੂਨੀਅਨ ਜਿਹੜੇ ਧਰਨੇ ਲਾਉਂਦੀਆਂ ਉਹ ਉਸ ਦੇ ਵਿੱਚ ਦੇਖਿਆ ਜਾਂਦਾ ਕਿ ਪ੍ਰਵਾਸੀ ਮਜ਼ਦੂਰ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਦੇਖੀਏ, ਇਹ ਜਿਹੜਾ ਬਹੁਤ ਗਲਤ ਰੁਝਾਨ ਹੈ। ਕੁਛ ਲੋਕ ਹੈਗੇ ਆ ਜਿਹੜੇ ਪੰਜਾਬ 'ਚ ਪ੍ਰਵਾਸੀ ਮਜ਼ਦੂਰਾਂ ਦੀ ਆਮਦ ਤੇ ਸਵਾਲ ਖੜ੍ਹੇ ਕਰਦੇ ਆ। ਪ੍ਰਵਾਸ ਨੂੰ ਸਮਝਣ ਦੀ ਜ਼ਰੂਰਤ ਹੈ। ਪ੍ਰਵਾਸ ਜਿਹੜਾ ਹੈ ਉਹ ਮਨੁੱਖ ਦਾ ਸੁਭਾਅ ਆ, ਜਿੱਥੇ ਕਿਸੇ ਨੂੰ ਵੱਧ ਲੇਬਰ ਮਿਲਦੀ ਆ ਉੱਥੇ ਨੂੰ ਪ੍ਰਵਾਸ ਕਰਦੇ ਆ। ਪੰਜਾਬ ਦਾ ਮਜ਼ਦੂਰ ਜਿਹੜਾ ਕੈਨੇਡਾ, ਨਿਊਜ਼ੀਲੈਂਡ, ਬਾਹਰਲੇ ਜਿਹੜਾ ਦੇਸ਼ਾਂ ਨੂੰ ਪ੍ਰਵਾਸ ਕਰ ਰਿਹਾ ਤੇ ਸਾਡਾ ਯੂਪੀ ਬਿਹਾਰ ਦਾ ਮਜ਼ਦੂਰ ਜਿਹੜਾ ਇੱਥੇ ਨੂੰ ਪ੍ਰਵਾਸ ਕਰ ਰਿਹਾ ਔਰ।
ਅੱਜ ਆਪਾਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ।
ਇਹ ਫੈਸਲਾ ਹੋਇਆ ਕਿ ਦੋ ਦਿਨ ਦਾ ਟਾਈਮ ਦਿੱਤਾ ਗਿਆ, ਜਿੱਥੇ ਤੁਹਾਡੀ ਥੜੀ ਹੈ ਉੱਥੋਂ ਤੱਕ ਹੀ ਸਮਾਨ ਲਾਣਾ, ਥੜੀ ਤੋਂ ਥੱਲੇ ਰੋਡ ਦੇ ਵਿੱਚ ਤੁਸੀਂ ਸਮਾਨ ਨਹੀਂ ਲਾਉਣਾ। ਦੋ ਦਿਨ ਦਾ ਟਾਈਮ ਦੇ ਦਿੱਤਾ ਗਿਆ, ਦੁਕਾਨ ਦੇ ਵਿੱਚ ਦੋ ਦਿਨ 'ਚ ਆਪਣਾ ਐਡਜਸਟਮੈਂਟ ਕਰ ਲਓ ਆਪਣੇ ਸਮਾਨ ਦੀ। ਪਰਸੋਂ ਨੂੰ ਫਿਰ ਕਾਰਵਾਈ ਹੋ ਜਾਣੀ ਹੈ, ਤੁਹਾਡਾ ਸਮਾਨ ਹੈ ਜਿਹੜਾ ਜ਼ਬਤ ਕੀਤਾ ਜਾਊਗਾ ਤੇ ਤੁਹਾਨੂੰ ਫਿਰ ਕੋਰਟ ਰਾਹੀਂ ਲੈਣਾ ਪੈਣਾ। ਇਸ ਕਰਕੇ ਅਸੀਂ ਕਹਿੰਦੇ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਆਪਾਂ ਸਾਰੇ ਇੱਥੇ ਰਲ ਮਿਲ ਕੇ ਰਹਿਣਾ। ਸਮਾਨ ਜਿਹੜਾ ਰੋਡ ਦੇ ਵਿੱਚ ਨਹੀਂ ਲਾਣਾ, ਇਹ ਸਮਾਨ ਆਪਣਾ ਜਿਹੜਾ ਤੁਸੀਂ ਦੁਕਾਨ ਦੇ ਵਿੱਚ ਰੱਖ ਕੇ ਆਪਣੀ ਐਡਜਸਟਮੈਂਟ ਕਰ ਲਓ। ਦੋ ਦਿਨ ਦਾ ਤਾਂਹੀਓ ਟਾਈਮ ਦਿੱਤਾ ਗਿਆ ਵੀ ਆਪਣੀ ਸਮਾਨ ਦੀ ਐਡਜਸਟਮੈਂਟ ਜਿਹੜੀ ਉਹ ਦੁਕਾਨ ਦੇ ਵਿੱਚ ਕਰ ਲਓ। ਇਹ ਸਾਰਿਆਂ ਨੂੰ ਸਾਡੇ ਵੱਲੋਂ ਬੇਨਤੀ ਹੈ, ਸਾਡੇ ਪ੍ਰਸ਼ਾਸਨ ਵੱਲੋਂ ਵੀ ਬੇਨਤੀ ਹੈ। ਫਿਰ ਪਰਸੋਂ ਨੂੰ ਫਿਰ ਇਦਾਂ ਨਾ ਕਹੋ ਜੀ ਕੋਈ ਗਰੀਬ ਆ ਜੀ, ਮੈਂ ਫਲਾਨਾ ਜੀ ਆ, ਸਿਫਾਰਸ਼ ਕੋਈ ਨਹੀਂ ਚੱਲਣੀ ਕਿਸੇ ਦੀ। ਵੀਡੀਓ ਬਣਨੀ ਆ ਔਰ ਮੁਕੱਦਮਾ ਨਾਲ ਦੀ ਨਾਲ ਦਰਜ ਹੋਣੇ ਆ ਜਿਹਨੇ ਨਾ ਗੱਲ ਮੰਨੀ। ਇਹ ਸਾਰਿਆਂ ਨੂੰ ਬੇਨਤੀ ਹੈ ਵੀ ਦੋ ਦਿਨ ਵਿੱਚ ਆਪਣੀ ਐਡਜਸਟਮੈਂਟ ਕਰ ਲਓ ਆਪਣੇ ਸਮਾਨ ਦੀ ਦੁਕਾਨ ਦੇ ਵਿੱਚ।
ਹਾਂਜੀ, ਜੈ ਭੀਮ, ਜੈ ਭਾਰਤ। ਜਿੱਥੇ ਤੱਕ ਵੀ ਸਾਡੀ ਆਵਾਜ਼ ਜਾ ਰਹੀ ਹੈ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਤੋਂ ਅੱਜ ਸੰਵਿਧਾਨ ਦਿਵਸ ਦੀਆਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅਤੇ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਸਾਰੇ ਵਰਲਡ ਵਿੱਚ ਬੈਠੇ ਨੇ, ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਜਿਹੜੀਆਂ ਵਧਾਈਆਂ ਨੇ ਸੰਵਿਧਾਨ ਦਿਵਸ ਦੀਆਂ। ਤੇ ਅਸੀਂ ਅੱਜ ਸਟੈਚੂ ਤੇ ਆਏ ਸੀਗੇ ਨਵਾਂ ਸ਼ਹਿਰ ਦੇ ਵਿੱਚ, ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਚੌਂਕ ਹੈ ਤੇ ਇੱਥੇ ਸਟੈਚੂ ਆ ਬਾਬਾ ਸਾਹਿਬ ਦਾ, ਬਹੁਤ ਵਧੀਆ ਤੇ ਬਹੁਤ ਸਮੇਂ ਤੋਂ ਲੱਗਿਆ ਹੋਇਆ ਤੇ ਪ੍ਰਸ਼ਾਸਨ ਇੱਥੇ ਦਾ ਸੁੱਤਾ ਪਿਆ। ਜਦੋਂ ਅਸੀਂ ਇੱਥੇ ਆਏ ਆ, ਇੱਥੇ ਕੋਈ ਸਾਫ਼ ਸਫਾਈ ਨਹੀਂ ਸੀ, ਕੋਈ ਕੁਛ ਨਹੀਂ। ਮੈਂ ਧੰਨਵਾਦ ਕਰਦੀ ਹਾਂ ਇੱਕ ਆਟੋ ਵਾਲੇ ਭਾਜੀ ਦਾ, ਜਿਹੜਾ ਇੱਥੇ ਆ ਕੇ ਸਾਡੇ, ਜਦੋਂ ਅਸੀਂ ਆਏ, ਉਹ ਵੀ ਇੱਥੇ ਸਫਾਈ ਜਿਹੜੀ ਆ ਕਰਨ ਲੱਗਾ ਸੀ। ਉਹਨੇ ਇੱਥੇ ਜਿਹੜਾ ਥੋੜਾ ਬਹੁਤ ਆਲੇ ਦੁਆਲੇ ਪੁਰਾਣਾ ਵੇਸਟਡ ਕਚਰਾ ਸੀ, ਉਹ ਚੁੱਕ ਰਿਹਾ ਸੀਗਾ। ਤੇ ਮੈਂ ਧੰਨਵਾਦੀ ਹਾਂ ਆਟੋ ਯੂਨੀਅਨ ਵਾਲਾ ਤੇ ਉਸ ਆਟੋ ਵਾਲੇ ਭਰਾ ਦਾ। ਤੇ ਬਾਕੀ ਸਾਰਾ ਜਿਹੜਾ ਪ੍ਰਸ਼ਾਸਨ ਹੈ ਸੁੱਤਾ ਪਿਆ ਆ। ਤੇ ਜਿਹੜੀ ਸਮੇਂ ਦੀਆਂ ਸਰਕਾਰਾਂ ਨੇ, ਪੰਜਾਬ ਦੀ ਮੌਜੂਦਾ ਸਰਕਾਰ ਜਿਹਨੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਤੇ ਸ਼ਹੀਦ ਆਜ਼ਮ ਭਗਤ ਸਰਦਾਰ ਭਗਤ ਸਿੰਘ ਜੀ ਦੇ ਨਾਮ ਤੇ ਜਿਹੜਾ ਆਪਣੀਆਂ ਵੋਟਾਂ ਲਈਆਂ ਸੀ, ਉਹਨਾਂ ਦੀ ਗੱਲ ਕੀਤੀ ਸੀਗੀ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਵੀ ਖਟਕੜ ਕਲਾਂ ਦੇ ਵਿੱਚ ਇੱਕ ਸਟੈਚੂ ਆ, ਜਿਹਦੀ ਦੇਖ ਰੇਖ ਇੰਨੀ ਵਧੀਆ ਤਰੀਕੇ ਨਾਲ ਹੋ ਰਹੀ ਆ ਤੇ ਉੱਥੇ ਸਿਕਿਉਰਿਟੀ ਵੀ ਲੱਗੀ ਹੋਈ ਆ। ਤੇ ਉਸੇ ਜ਼ਿਲ੍ਹੇ ਦੇ ਵਿੱਚ ਜਿਹੜਾ ਨਵੇਂ ਸ਼ਹਿਰ ਦਾ ਇੱਕ ਸਟੈਚੂ ਹੈਗਾ ਆ, ਇਹਦੀ ਦੇਖਭਾਲ ਦੇ ਲਈ ਇੱਕ ਜਿਹੜਾ ਸਫਾਈ ਕਰਮਚਾਰੀ ਵੀ ਨਹੀਂ ਜਿਹੜਾ ਹੈਗਾ ਕਿ ਇੱਕ ਦਿਨ ਛੱਡ ਕੇ ਦੂਜੇ ਦਿਨ ਹੀ ਜਿਹੜਾ ਸਫਾਈ ਕਰਨ ਆ ਜਾਵੇ। ਤੇ ਇਸ ਸਟੈਚੂ ਦੀ ਜਿਹੜੀ ਕੋਈ ਦੇਖਭਾਲ ਨਹੀਂ ਹੈਗੀ। ਤੁਸੀਂ ਇੱਕ ਮਿੰਟ ਉਹ ਸਟੈਚੂ ਨੂੰ ਖੁਦ ਦਿਖਾਇਓ, ਜਿਹੜੇ ਡਾਕਟਰ ਸਾਰਾ ਕੂੜਾ ਕਰਕਟ ਜਿਹੜਾ ਜੰਮਿਆ ਹੋਇਆ ਆ। ਤੇ ਜਿਹੜਾ ਥੱਲੇ ਆ, ਅਸੀਂ ਚਲੋ ਸਟੈਚੂ ਦੇ ਉੱਪਰ ਉੱਪਰੋਂ ਜਿੰਨੀ ਇੱਥੇ ਸਾਡੇ ਕੋਲ ਪਾਣੀ ਦਾ ਕੋਈ ਸਾਧਨ ਨਹੀਂ ਹੈਗਾ, ਉੱਪਰੋਂ ਅਸੀਂ ਜਿੰਨੀ ਸਫਾਈ ਕਰ ਸਕਦੇ ਕਰ ਸਕਦੇ ਕੀਤੀ ਆ। ਤੇ ਆਟੋ ਵਾਲਾ ਜਿਹੜਾ ਭਰਾ ਆ, ਉਹ ਸਟੈਚੂ ਨੂੰ ਪਾਣੀ ਦੇ ਨਾਲ ਇਸ਼ਨਾਨ ਵੀ ਕਰਾ ਕੇ ਗਿਆ ਆ ਤੇ ਧੰਨਵਾਦੀ ਆ ਮੈਂ ਉਹਨਾਂ ਦਾ। ਤੇ ਪ੍ਰਸ਼ਾਸਨ ਨੂੰ ਜਿਹੜਾ ਜਾਗਣਾ ਚਾਹੀਦਾ ਆ ਤੇ ਜਿਹੜੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੇ ਝੂਠੇ ਲੋਕ ਆ, ਢੋਂਗ ਕਰਦੇ ਆ, ਅਸੀਂ ਅੰਬੇਦਕਰੀ ਅੰਬੇਦਕਰੀ ਆ। ਮੈਂ ਜਿਹੜੇ ਦੂਰ ਦੇ ਉਹਨਾਂ ਨੂੰ ਤਾਂ ਨਹੀਂ ਕਹਿ ਰਹੀ, ਜਿਹੜੇ ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ ਸੁੱਤੇ ਪਏ ਆ ਉਹਨਾਂ ਨੂੰ ਕਹਿ ਰਹੀ ਆ, ਥੋੜਾ ਜਿਹਾ ਜਾਗੋ ਤੁਸੀਂ। ਹੋਰ ਸਾਰੇ ਪਾਸੇ ਜ਼ਰੂਰੀ ਜਿਹਨਾਂ ਨੂੰ ਜਿਹੜੇ ਤੁਹਾਨੂੰ ਜ਼ਰੂਰੀ ਲੱਗਦੇ ਆ ਕੰਮ ਉਹ ਕਰਨ ਜਾਂਦੇ, ਉਹਨਾਂ ਤੁਸੀਂ ਇੱਕ ਜ਼ਰੂਰੀ ਕੰਮ, ਸਾਰੇ ਕੰਮਾਂ ਨਾਲੋਂ ਜ਼ਰੂਰੀ ਕੰਮ ਇੱਕ ਇਹ ਵੀ ਆ, ਇਸ ਸਟੈਚੂ ਵੱਲ ਤੇ ਬਾਬਾ ਸਾਹਿਬ ਦੇ ਨਾਂ ਤੇ ਜਿਹੜਾ ਤੁਸੀਂ ਢੋਂਗ ਕਰਦੇ, ਜਾਂ ਤਾਂ ਢੋਂਗ ਕਰਨਾ ਬੰਦ ਕਰ ਲਓ। ਜੇ ਫਿਰ ਤੁਸੀਂ ਇਹਨਾਂ ਦਾ ਨਾਂ ਤੇ ਢੋਂਗ ਕਰਦੇ ਹੀ ਆ, ਤੇ ਫਿਰ ਇਹਨਾਂ ਦੇ ਸਟੈਚੂ ਤੇ ਸਮੇਂ-ਸਮੇਂ ਤੇ ਆ ਕੇ ਇੱਥੇ ਦੀ ਸਫਾਈ ਦਾ ਤੇ ਇਹਦੀ ਦੇਖਭਾਲ ਦਾ ਜਿਹੜਾ ਆ ਉਹ ਜ਼ਿੰਮੇਵਾਰੀ ਵੀ ਲਵੋ ਤੁਸੀਂ। ਅਸੀਂ ਤਾਂ ਬਾਬਾ ਸਾਹਿਬ ਦੇ ਨਾਂ ਤੇ ਨਾ ਕੁਛ ਜੋ ਇਹਨਾਂ ਨੇ ਸਾਨੂੰ ਸੰਘਰਸ਼ ਦਿੱਤਾ ਹੈ, ਸਾਡੇ ਲਈ ਉਹੀ ਬਹੁਤ। ਅਸੀਂ ਇਹਨਾਂ ਦੇ ਨਾਂ ਤੇ ਪੈਸੇ, ਫੰਡ ਜਾਂ ਕੁਛ ਵੀ ਇਕੱਠਾ ਕਰਕੇ ਢੋਂਗ ਨਹੀਂ ਕਰਦੇ, ਨਾ ਹੀ ਆਪਣੇ ਢਿੱਡ ਭਰਦੇ ਹਾਂ। ਠੀਕ ਹੈ ਜੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸੁੱਤਿਓ ਲੋਕੋ, ਜਾਗ ਜਾਓ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।